ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਇੱਕ ਮੁਸੀਬਤ ਸਾਡੇ ਪੱਲਿਓਂ ਝੜਦੀ ਹੈ, ਦੂਜੀ ਆ ਜਾਂਦੀ ਹੈ। ਜਿੱਦਾਂ ਸਾਡੀ ਦਸਤਾਰ ਨੂੰ ਕੋਈ ਨਜ਼ਰੇ ਲੱਗ ਗਈ ਆ, ਏਦਾਂ ਹੀ ਲੱਗਦਾ ਪਿਆ। ਪਿਛਲੇ ਕੇਸ ਵਿੱਚ ਤਾਂ ਇਦਾਂ ਸੀ ਕਿ ਚਲੋ ਉੱਥੇ ਮੁੰਡੇ ਨਾਲ ਧੱਕਾ ਹੋਇਆ ਸੀ, ਮੈਂ ਵੀ ਕਹਿ ਰਿਹਾ ਸੀ ਕਿ ਯਾਰ ਮੁੰਡੇ ਨਾਲ ਗਲਤ ਕੰਮ ਹੋਇਆ, ਕਿ ਜਿੱਥੇ ਗੋਰੇ ਨੂੰ ਸਜ਼ਾ ਨਹੀਂ ਮਿਲੀ, ਗੋਰਾ ਤਿਰਾਸੀ ਹਜ਼ਾਰ ਦੀ ਬੇਲ ਲੈ ਕੇ ਨਿਕਲ ਗਿਆ ਤੇ ਸਾਡਾ ਮੁੰਡਾ ਹਜੇ ਤੱਕ ਵੀ ਜੇਲ੍ਹ 'ਚ ਹੈ। ਠੀਕ ਹੈ, ਤੇ ਮੁੰਡੇ ਨੂੰ ਜੇਲ੍ਹ 'ਚ ਉਹ ਇਹ ਨਹੀਂ ਦੱਸ ਰਹੇ ਕਿ ਉਹ ਇਲੀਗਲ ਆਇਆ ਤਾਂ ਜੇਲ੍ਹ 'ਚ ਹੈ, ਕਿਉਂਕਿ ਕਹਿੰਦੇ ਜੀ ਉਹਦੇ ਕੋਲ ਲਾਇਸੈਂਸ ਜਿਹੜਾ ਸੀਗਾ ਇਲੀਗਲ ਹੈ। ਇਲੀਗਲ ਕਿੱਦਾਂ ਹੋ ਗਿਆ? ਉਹਨੂੰ ਗਵਰਨਮੈਂਟ ਨੇ ਦਿੱਤਾ ਸੀ। ਠੀਕ ਹੈ, ਐਕਸੀਡੈਂਟ ਦੇ ਕਰਕੇ ਤੁਸੀਂ ਉਹਨੂੰ ਬੌਂਡ ਨਹੀਂ ਦੇ ਰਹੇ, ਮਿਲੀਅਨ ਡਾਲਰ ਦਾ ਬੌਂਡ ਪਿਆ ਸੀ ਤਾਂ ਵੀ ਨਹੀਂ ਉਹਨੂੰ ਦਿੱਤਾ, ਪਰ ਗੋਰਾ ਸਾਢੇ ਚਾਰ ਘੰਟੇ ਦੇ ਵਿੱਚ ਬਾਹਰ ਸੀ। ਪਰ ਗੱਲ ਅੱਜ ਉਹਦੀ ਨਹੀਂ ਕਰਨੀ, ਗੱਲ ਅੱਜ ਉਸ ਕਮੀਨੇ ਹਰਾਮੀ ਘਟੀਆ ਬੰਦੇ ਦੀ ਕਰਨੀ ਆ ਜਿਹਨੇ ਸਾਡੀ ਮਤਲਬ ਪਹਿਲਾਂ ਹੀ ਮਤਲਬ ਅੱਜ ਕੱਲ੍ਹ ਜਿੰਨਾ ਤੁਹਾਨੂੰ ਪਤਾ ਆ ਪ੍ਰੋਬਲਮ ਚੱਲਣ ਡਈ ਉਹ ਆ ਸਾਡੇ ਇੰਡੀਅਨਸ ਦੇ ਨਾਲ ਇੱਥੇ, ਉਹਦੇ ਉੱਤੇ ਹੋਰ ਚਾਰ ਚੰਦ ਲਾਏ, ਸਪੈਸ਼ਲੀ ਦਸਤਾਰ ਨੂੰ। ਜਸ਼ਨਪ੍ਰੀਤ ਸਿੰਘ ਜਿਹੜਾ ਕਿ ਸੈਮਾਈ ਟਰੱਕ ਚਲਾਉਂਦਾ ਤਿੰਨ ਬੰਦਿਆਂ ਦੀ ਇਹਨੇ ਜਾਨ ਲੈ ਲਈ, ਦਾਰੂ ਪੀਤੀ ਹੋਈ ਸੀ। ਦਾਰੂ ਵੀ ਜਿਹੜੀ ਐਵਰੇਜ ਆ, ਜਿਹੜੀ ਜਿਹੜੀ ਇੱਕ ਲਿਮਟ ਤੋਂ ਛੇ ਗੁਣਾ ਜ਼ਿਆਦਾ ਦਾਰੂ ਪੀਤੀ ਹੋਈ ਸੀ। ਔਰ ਜਸ਼ਨਪ੍ਰੀਤ ਜੀ ਨੇ ਬ੍ਰੇਕ ਇੱਕ ਵਾਰ ਨਹੀਂ ਦੱਬੀ ਔਰ ਇਹ ਸਪੀਡਿੰਗ ਵੀ ਕਰ ਰਹੇ ਸੀ। ਇਹਨਾਂ ਦਾ ਟਰੱਕ ਤਿਹੱਤਰ ਦੀ ਸਪੀਡ ਤੇ ਸੀ ਔਰ ਫੋਨ ਤੇ ਵੀ ਮਹਾਰਾਜ ਲੱਗੇ ਹੋਏ ਸੀ। ਤੇ ਬਿਲ ਮੈਗਲਿਮ ਮੈਗਲਿਨ ਜਿਹੜੇ ਹੈਗੇ ਆ ਫਾਰ ਰਾਈਟ ਦੇ, ਉਹਨਾਂ ਨੇ ਕਿਹਾ ਸਿੰਘ ਨੂੰ ਕਹਿੰਦੇ San Bernardino County Sheriff Department ਵਾਲੇ ਕਸਟਡੀ ਵਿੱਚ ਲੈ ਗਏ ਨੇ ਤੇ ਆਈਸ ਵਾਲੇ ਬੇਸਿਕਲੀ, ਤੇ ਉੱਥੇ ਸਾਰੀ ਹੁਣ ਉਹਨਾਂ ਦੇ ਨਾਲ ਪੁੱਛਗਿੱਛ ਹੋਊਗੀ। ਕਿਹੜਾ ਚਾਅ ਚੜਿਆ ਸੀ ਇਹਨੂੰ ਦਾਰੂ ਪੀ ਕੇ ਟਰੱਕ ਚਲਾਉਣ ਨੂੰ ਦੁਪਹਿਰ ਨੂੰ? ਕਿਹੜਾ ਚਾਅ ਚੜਿਆ ਸੀ? ਜਿੱਥੇ ਕਿ ਮੁੰਡੇ ਡਰ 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 ਆਪਣੇ ਜਿਹੜੇ ਮੁੰਡੇ ਚੰਗੇ ਆ ਦਸਤਾਰਾਂ ਵਾਲੇ, ਡਰ ਡਰ ਕੇ ਵਿਚਾਰੇ ਪੈਰ ਵੀ ਨਹੀਂ ਘਰੋਂ ਬਾਹਰ ਰੱਖਦੇ, ਔਰ ਇਦਾਂ ਦੇ ਇਹਨਾਂ ਨੂੰ ਮੌਕਾ ਮਿਲਿਆ ਸੀ ਟਰੱਕ ਚਲਾਉਣ ਦਾ, ਇਦਾਂ ਦੇ ਦੇ ਕਰਕੇ ਸਾਡੀ ਕਮਿਊਨਿਟੀ ਹੁਣ ਹੋਰ ਥੱਲੇ ਜਾਣੀ। ਇਹ ਇਕੱਲਾ ਨਹੀਂ, ਇਦਾਂ ਦੇ ਗੰਦੇ ਲੋਕ ਸਾਡੀ ਕਮਿਊਨਿਟੀ 'ਚ ਕਾਫੀ ਆ। ਕੱਲ ਗਿਆਰਾਂ ਬੰਦੇ ਹੋਰ ਚੋਰੀ ਕਰਨ ਦੇ ਚੱਕਰ ਦੇ ਵਿੱਚ ਫੜੇ ਗਏ ਆ। ਉਹ ਟ੍ਰੇਲਰ ਚੋਰੀ ਕਰਦੇ ਪਏ ਸੀ। ਦੱਸੋ, ਲੋਕਾਂ ਦੇ ਉਹ ਟ੍ਰੇਲਰ ਚੋਰੀ ਕਰ ਕਰਕੇ ਆਲੇ ਦੁਆਲੇ ਸਮਾਨ ਕਰਦੇ ਸੀ।
ਕੀ ਯਾਰ, ਕਿਹਨੂੰ ਕਿਹਨੂੰ ਡਿਫੈਂਡ ਕਰਦੇ ਫਿਰੀਏ ਇੱਥੇ? ਇੱਕ ਤਾਂ ਡੱਲ ਅਨਪੜ੍ਹ ਵਾ, ਸ਼ਕਲਾਂ ਵੀ ਸੋਹਣੀਆਂ ਨਹੀਂ, ਬੰਦਾ ਕਰਤੂਤ ਹੀ ਸੋਹਣੀ ਕਰ ਲਵੇ। ਮੈਨੂੰ ਇੰਨਾ ਦੁੱਖ ਲੱਗਦਾ ਨਾ ਜਦੋਂ ਮੇਰੀ ਦਸਤਾਰ ਨੂੰ ਕੋਈ ਗਾਲ ਕੱਢਦਾ। ਮੈਂ ਪਤਾ ਪੱਗ ਕਿਉਂ ਨਹੀਂ ਬੰਨ੍ਹਦਾ? ਕਿਉਂਕਿ ਮੈਨੂੰ ਹਜੇ ਵੀ ਲੱਗਦਾ ਕਿ ਹਜੇ ਵੀ ਮੈਂ ਹੰਡਰਡ ਪਰਸੈਂਟ ਹੰਡਰਡ ਪਰਸੈਂਟ ਮੈਂ ਇੱਕ ਸੱਚਾ ਸੁੱਚਾ ਸਿੱਖ ਨਹੀਂ ਬਣਿਆ। ਰਿਜ਼ਕ 'ਚ ਬੈਠਾ ਆਪਣੇ 'ਚ, ਮੇਰਾ ਰੱਬ ਜਾਣਦਾ, ਗ੍ਰੰਥ ਸਾਹਿਬ ਤੇ ਹੱਥ ਰੱਖ ਕੇ ਸਕਦਾ, ਕਿਸੇ ਧੀ ਭੈਣ ਛੇੜੀ ਨਾ ਮੈਂ ਕਿਸੇ ਕਿਸੇ ਦੇ ਪੈਸੇ ਮਾਰੇ। ਮੈਂ ਤਾਂ ਝੂਠ ਵੀ ਨਹੀਂ ਬੋਲਦਾ, ਮੈਂ ਆਪਣੇ ਬਾਰੇ ਵੀ ਸ਼ਰੇਆਮ ਆਨਲਾਈਨ ਤੇ ਸਾਰੀਆਂ ਗੱਲਾਂ ਦੱਸਦਾ ਕਿ ਆਹ ਮੇਰੇ 'ਚ ਕਮੀਆਂ ਨੇ। ਕਿਉਂਕਿ ਮੇਰੀ ਵੀਡੀਓ ਮੈਂ ਬਣਾਈ ਸੀ, ਦੁਨੀਆ ਦਾ ਸਭ ਤੋਂ ਬੁਰਾ ਇਨਸਾਨ ਮੈਂ ਆ। ਕੱਲ੍ਹ ਮੈਂ ਸੋਚਾਂ ਮੈਂ ਦਸਤਾਰ ਬੰਨਣੀ ਆ ਵਾਪਸ, ਕਿਉਂਕਿ ਮੇਰੇ ਮਦਰ ਨੂੰ, ਮੇਰੇ ਮਦਰ ਦੀ ਇੱਛਾ ਆ ਕਿ ਇੱਕ ਵਾਰ ਮਰਨੇ ਤੋਂ ਪਹਿਲਾਂ ਪੁੱਤਰਾ ਸਰਦਾਰ ਜ਼ਰੂਰ ਬਣ ਜੀ। ਇੰਨਾ ਦੁੱਖ ਆ ਮੇਰੇ ਅੰਦਰ ਮੇਰੀ ਦਸਤਾਰ ਦਾ, ਇਹਨਾਂ ਗੰਦਿਆਂ ਲੋਕਾਂ ਕਰਕੇ ਮੇਰੀ ਦਸਤਾਰ ਨੂੰ ਦਾਗ ਲੱਗਦਾ ਪਿਆ। ਮੈਂ ਹੱਥ ਜੋੜਦਾ ਤੁਹਾਡੇ ਮੂਹਰੇ, ਪਲੀਜ਼ ਅਗਰ ਤੁਹਾਡੇ ਸਿਰ ਤੇ ਦਸਤਾਰ ਹੈ, ਆਪਣੇ ਵਾਲ ਕਤਲ ਕੇਸ ਕਰਾ ਦਿਓ, ਸਾਨੂੰ ਕੋਈ ਦੁੱਖ ਨਹੀਂ। ਅਗਰ ਤੁਸੀਂ ਘਟੀਆ ਕਰਤੂਤਾਂ ਕਰਨੀਆਂ, ਆਪਣੇ ਨਾਮ ਪਿੱਛੋਂ ਸਿੰਘ ਹਟਾ ਦਿਓ, ਸਾਨੂੰ ਕੋਈ ਦੁੱਖ ਨਹੀਂ। ਜਾਓ ਤੁਸੀਂ ਜਿਹੜੇ ਪਾਸੇ ਜਾਣਾ, ਸਾਨੂੰ ਕੋਈ ਦੁੱਖ ਨਹੀਂ। ਮੇਰੇ ਦਸਮ ਪਿਤਾ ਦੀ ਦਿੱਤੀ ਹੋਈ ਇਹ ਸੌਗਾਤ ਨੂੰ ਪੈਰਾਂ 'ਚ ਨਾ ਰੋਲੋ। ਮੈਨੂੰ ਕਹਿਣ 'ਚ ਕੋਈ ਲੱਗਦਾ ਨਹੀਂ, ਆਪਣੇ ਕਮਿਊਨਿਟੀ 'ਚ ਯਾਰ ਤੀਹ ਪਰਸੈਂਟ ਲੋਕ ਬਹੁਤ ਹੀ ਜ਼ਿਆਦਾ ਗਿਰ ਚੁੱਕੇ ਆ, ਬਹੁਤ ਹੀ ਜ਼ਿਆਦਾ। ਹਿੰਦੂਆਂ ਨੇ ਇੰਡੀਆ ਤੋਂ ਸ਼ਰਮ ਲਾਈ ਹੋ ਆ। ਇੰਸਟਾਗ੍ਰਾਮ ਦੇ ਉੱਤੇ ਉਹ ਹਿੰਦੂ ਮੁੰਡੇ ਕੁੜੀਆਂ ਗਲਤ ਵੀਡੀਓ ਪਾਈ ਜਾਂਦੇ ਆ, ਕਹਿੰਦੇ ਜੀ ਮਜ਼ਾਕ। ਮੈਂ ਉਹਦੇ ਬਾਰੇ ਅਗਲਾ ਵੀਡੀਓ ਪਾਉਂਗਾ ਪੂਰਾ ਡਿਟੇਲ 'ਚ। ਕਹਿੰਦੇ ਜੀ ਮਜ਼ਾਕ 'ਚ ਅਸੀਂ ਤਾਂ ਪਾਉਂਦੇ ਹਾਂ। ਕੋਈ ਕਿਤੇ ਜਨਾਨੀ ਕੁੱਟੀ ਜਾਂਦਾ, ਮਜ਼ਾਕ। ਕੋਈ ਕਿਤੇ ਆਪਣੀ ਕਮਿਊਨਿਟੀ ਜਿਹੜੀ ਹੁਣ ਆਪਣੀ ਪੰਜਾਬੀ ਸਿੱਖ ਕਮਿਊਨਿਟੀ ਭੰਗੜਾ ਹੀ ਪਾਈ ਜਾਂਦੇ ਬੇਵਕੂਫਾਂ ਵਾਂਗੂ। ਕਿਹੜਾ ਐਸਾ ਤੁਹਾਨੂੰ ਚਾਅ ਚੜਿਆ ਆ, ਤੁਸੀਂ ਹਰੇਕ ਥਾਂ ਤੇ ਭੰਗੜਾ ਪਾਉਣ ਬਹਿ ਜਾਂਦੇ ਆ? ਕਿਹੜੀ ਤੁਹਾਡੀ ਭੈਣ ਦਾ ਵਿਆਹ ਰੱਖਿਆ ਹੁੰਦਾ, ਹਰੇਕ ਥਾਂ ਤੇ ਭੰਗੜਾ ਪਾਉਣ ਬਹਿ ਜਾਂਦੇ ਆ? ਹੂੰ ਤੁਹਾਨੂੰ ਕੋਈ ਆਪਣੀ ਕੌਮ ਦਾ ਦੁੱਖ ਨਹੀਂ, ਕੋਈ ਤੁਸੀਂ ਪੜ੍ਹਾਈਆਂ ਨਹੀਂ ਕਰਨੀਆਂ, ਪੜ੍ਹਨਾ ਹੈ ਨਾ ਇਹ ਕੰਟਰੀਆਂ 'ਚ, ਪੜ੍ਹੋ ਲਿਖੋ। ਬੇਸ਼ਰਮ ਲੋਕ ਉਹ ਆ ਜਿਨ੍ਹਾਂ ਨੇ ਕੱਲੀਆਂ ਧੀਆਂ ਭੇਜੀਆਂ। ਮੈਨੂੰ ਤਾਂ ਸਮਝ ਨਹੀਂ ਲੱਗਦੀ। ਹੁਣ ਇਹਨੇ ਜਿਹੜੀ ਦਾਰੂ ਪੀਤੀ ਉਹ ਸੀ, ਕਿਹੜੀ ਇਹਨੂੰ ਖੁਸ਼ੀ ਜਿਹੜੀ ਹੋਈ, ਕਿਹੜਾ ਐਸਾ ਇਹਨੂੰ ਗਮ ਸੀ ਕਿ ਦੁਪਹਿਰ ਨੂੰ ਦਾਰੂ ਪੀ? ਉਹ ਯਾਰ ਸਾਨੂੰ ਕਰੋੜ ਮੇਰੇ ਇੱਕ ਦਿਨ ਚ ਘੱਟੋ ਘੱਟ ਮੈਂ ਚਾਰ ਪੰਜ ਵਾਰ ਰੋ ਲੈਣਾ ਇਕੱਲਾ ਬਹਿ ਕੇ। ਮੈਂ ਪਿੱਛੇ ਆ ਨਾ ਰੋਣਾ, ਫਿਰ ਟਰੱਕ ਚਲਾ ਲਈਦਾ।
ਪਰ ਮੈਂ ਕੋਈ ਨਸ਼ਾ ਕਰਕੇ ਤਾਂ ਨਹੀਂ ਟਰੱਕ ਚਲਾਊਂਗਾ, ਮੈਂ ਕਿਸੇ ਨੂੰ ਮਾਰੂੰਗਾ ਨਹੀਂ, ਕਿਉਂਕਿ ਮੈਨੂੰ ਪਤਾ ਮੇਰੀ ਘਰੇ ਮਾਂ ਮੈਨੂੰ ਉਡੀਕਦੀ ਪਈ ਹੈ। ਦੁਨੀਆ ਸਾਰੀ ਉਹਦੇ ਉਹਦੀ ਦੁਨੀਆ ਸਾਰੀ ਮੇਰੇ ਨਾਲ ਦੇ ਘੁੰਮੇ ਘੁੰਮਦੀ ਹੈ। ਏਦਾਂ ਹੀ ਮੇਰੇ ਕਈ ਭਰਾਵਾਂ ਦੇ ਮਾਵਾਂ ਉਡੀਕਦੀਆਂ ਪਿੱਛੇ, ਉਹਨਾਂ ਦੀ ਜਾਨ ਨੂੰ ਖਤਰਾ ਵੀ ਏਦਾਂ ਦੇ ਬੰਦੇ ਪਾਉਂਦੇ ਆ। ਗੋਰਿਆਂ ਨੇ ਤਾਂ ਆਪ ਹੀ ਗਾਲਾਂ ਕੱਢਣੀਆਂ, ਗੋਰਿਆਂ ਨੇ ਤਾਂ ਆਪ ਹੀ ਗਾਲਾਂ ਕੱਢਣੀਆਂ। ਕਦੋਂ ਤੱਕ ਅਸੀਂ ਆਪਣੀਆਂ ਬੇਵਕੂਫੀਆਂ ਦਿਖਾਉਂਦੇ ਰਵਾਂਗੇ? ਕਦੋਂ ਤੱਕ? ਗੱਲਾਂ ਤਾਂ ਬਹੁਤ ਨੇ ਜਿਹੜੀਆਂ ਆਹ ਇੰਡੀਆ ਤੋਂ ਗਲਤ ਵੀਡੀਓ ਪੈਂਦੀਆਂ, ਉਹਦੇ ਬਾਰੇ ਮੈਂ ਡੀਟੇਲ ਵੀਡੀਓ ਘਰੇ ਜਾ ਕੇ ਬਣਾਉਂਗਾ। ਮੈਨੂੰ ਅੱਜ ਸ਼ਾਮੀ ਨਿਊਜ਼ ਪਤਾ ਚੱਲੀ, ਮੈਨੂੰ ਬੜਾ ਦੁੱਖ ਹੋਇਆ, ਬਹੁਤ ਦੁੱਖ ਹੋਇਆ ਮਨ 'ਚ। ਮੈਂ ਕਿਹਾ ਮੈਂ ਯਾਰ ਕੀ ਕੀਤਾ ਜਾਵੇ ਯਾਰ। ਜਿਹੜੇ ਲੋਕ ਕਹਿੰਦੇ ਆ ਆਹ ਨਵਿਆਂ ਮੁੰਡਿਆਂ ਨੇ ਆ ਕੇ, ਹਰਿਆਣੇ ਵਾਲਿਆਂ ਨੇ, ਮਲਵਈਆਂ ਨੇ, ਮਾਝੇ ਵਾਲਿਆਂ ਨੇ ਗੰਦ ਪਾ ਦਿੱਤਾ, ਏਦਾਂ ਕਹਿੰਦੇ ਆ ਲੋਕ। ਤੁਸੀਂ ਉਹਨਾਂ ਨੂੰ ਸਹੀ ਸਾਬਤ ਕਰ ਰਹੇ ਹੋ ਕਿ ਮਾਝੇ ਵਾਲਿਆਂ ਨਾਲੇ ਮਲਵਈਆਂ ਨੇ ਗੰਦ ਪਾ ਦਿੱਤਾ। ਕੈਨੇਡਾ 'ਚ ਜਿੰਨੀਆਂ ਚੋਰੀਆਂ ਸਭ ਉਹ ਮਲਵਈ ਨਿਕਲਦੇ ਆ, ਇੱਧਰ ਜਿੰਨੇ ਐਕਸੀਡੈਂਟ ਸਾਰੇ ਮਾਝੇ ਵਾਲੇ ਨਿਕਲਦੇ ਆ, ਰਾਈਟ? ਦੁਆਬੇ ਵਾਲਿਆਂ ਨੂੰ ਆਪ ਹੀ ਬੋਲਣ ਦਾ ਮੌਕਾ ਮਿਲਣਾ, ਜਿਹੜੇ ਪੁਰਾਣੇ ਬੰਦੇ ਆਏ ਹੋ। ਤੇ ਮੈਂ ਉੱਥੇ ਡਿਫੈਂਡ ਕਰ ਰਿਹਾ ਉਹਨਾਂ ਕਿੰਨੇ ਯਾਰ, ਤੁਸੀਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਸਾਰੇ ਬੰਦੇ ਨਹੀਂ ਇਦਾਂ ਹੈਗੇ, ਕਿਉਂਕਿ ਜਿਹੜੇ ਪੁਰਾਣੇ ਬੰਦੇ ਆਏ ਹੋ ਉਹ ਕਿੰਨੇ ਕੁ ਚੰਗੇ ਮੈਂ ਵੀ ਜਾਣਦਾ, ਚੰਗੀ ਤਰ੍ਹਾਂ ਜਾਣਦਾ ਕਿੰਨੇ ਕੁ ਦੁੱਧ ਦੇ ਨਹਾਤੇ ਹੋ, ਰਾਈਟ? ਅਗਰ ਕੋਈ ਬੰਦਾ ਭਾਈ ਦਾਰੂ ਪੀ ਕੇ ਕੋਈ ਵਹੀਕਲ ਕੋਈ ਕੋਈ ਮਾੜੀ ਗੱਲ ਕਰਨ ਲੱਗਾ ਹੁੰਦਾ, ਤੁਸੀਂ ਉਹਦਾ ਹੱਥ ਫੜ ਲਿਆ ਕਰੋ, ਉਹਨੂੰ ਘਰੋਂ ਨਾ ਜਾਣ ਦਿਆ ਕਰੋ। ਭਾਵੇਂ ਤੁਹਾਡੇ ਘਰ 'ਚ ਤੁਸੀਂ ਜਨਾਨੀਆਂ ਆ, ਮੇਰਾ ਵੀਡੀਓ ਦੇਖਣ ਡਈਆਂ, ਹੱਥ ਫੜ ਕੇ ਰੋਕ ਲਿਆ ਕਰੋ ਉਸੇ ਵੇਲੇ ਕਿ ਹਜੇ ਨਾ ਜਾਓ, ਬਾਅਦ 'ਚ ਚੱਲ ਜਾਓ। ਮੇਰਾ ਵੀਰ ਦੱਸਿਓ ਜ਼ਰੂਰ ਕਿ ਸਾਨੂੰ ਕਰਨਾ ਕੀ ਚਾਹੀਦਾ, ਕਿੱਦਾਂ ਆਪਣੀ ਕਮਿਊਨਿਟੀ ਨੂੰ ਠੀਕ ਕਰਨਾ ਚਾਹੀਦਾ। ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਕਿੱਦਾਂ ਇਹਨਾਂ ਨੂੰ ਸਮਝਾਇਆ ਜਾਵੇ, ਠੀਕ ਕੀਤਾ ਜਾਵੇ। ਤੁਹਾਡੇ ਨਾਲ ਅਗਰ ਕੋਈ ਇੱਦਾਂ ਦਾ ਇੰਸੀਡੈਂਟ ਹੋਇਆ ਤਾਂ ਜ਼ਰੂਰ ਦੱਸਿਓ, ਕਿਉਂਕਿ ਮੇਰੇ ਤਾਂ ਸੱਚੀ ਹੱਥ ਖੜੇ ਆ ਯਾਰ, ਸੱਚੀ।